ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਘਰ ਪਰਿਵਾਰ ਠੀਕ ਆ ਜੀ? ਲੁਧਿਆਣੇ ਦੇ ਹਾਲ ਦੇਖ ਲਓ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਵਾ, ਕੁਛ ਦਿਨਾਂ ਤੋਂ ਪੰਜਾਬ 'ਚ ਹੜ੍ਹ ਪੀੜਤ ਪਾਣੀ ਓ ਪਾਣੀ ਆਇਆ ਸੀਗਾ। ਤੇ ਲੁਧਿਆਣੇ ਦੇ ਹਾਲ ਦੇਖ ਲਓ ਜੀ। ਤੇ ਵਾਹਿਗੁਰੂ ਕਿਰਪਾ ਕਰੇ, ਕਿਰਪਾ ਕਰੇ ਵਾਹਿਗੁਰੂ, ਪੰਜਾਬ ਤੇ ਮਿਹਰ ਭਰਿਆ ਹੱਥ ਰੱਖੇ। ਸਾਰੇ ਜਾਣੇ ਅਰਦਾਸ ਕਰਿਓ ਵੀ ਪਾਣੀ ਕੰਟਰੋਲ 'ਚ ਹੋ ਜਾਵੇ ਤੇ ਹੁਣ ਮੀਂਹ ਨਾ ਪਵੇ। ਵਾਹਿਗੁਰੂ ਜੀ। ਦੇਖ ਲਓ, ਪਾਣੀ ਵੈਸੇ ਇਸ ਟਾਈਮ ਤਾਂ ਘੱਟ ਵਾ ਨਹਿਰ ਦੇ ਵਿੱਚ। ਦੇਖ ਲਓ ਜੀ, ਵੀਡੀਓ ਚੱਲ ਰਹੀ ਆ। ਤੇ ਵੈਸੇ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਵੈਸੇ ਜੇ ਕੋਈ ਐਮਰਜੈਂਸੀ ਲੋੜ ਪੈਂਦੀ ਹੈ ਤਾਂ 112 ਨੰਬਰ 'ਤੇ ਐਮਰਜੈਂਸੀ ਕੋਲ ਲਾ ਦਿਓ। ਤੇ ਵਾਹਿਗੁਰੂ ਮਿਹਰ ਕਰੇ, ਸਾਰੇ ਪਰਿਵਾਰਾਂ 'ਤੇ ਮਿਹਰ ਭਰਿਆ ਹੱਥ ਰੱਖੇ। ਆਹ ਨਹਿਰ ਦਾ ਪਾਣੀ ਦੇਖ ਲਓ ਜੀ, ਆਹ ਟੋਭਾ ਭਰਿਆ ਪਿਆ ਵਾ, ਫੁੱਲ ਹੀ ਆ ਟੋਭਾ। ਵਾਹਿਗੁਰੂ ਮਿਹਰ ਕਰੇ। ਆਹ ਦੇਖ ਲਓ ਜੀ, ਆਹ ਨਹਿਰ ਤੇ ਇੱਧਰੋਂ ਦੇਖ ਲਓ, ਫੁੱਲ ਆ ਜੀ ਪੂਰੀ। ਬਾਕੀ ਵਾਹਿਗੁਰੂ ਮਿਹਰ ਕਰੇ ਸਾਰੇ ਪਰਿਵਾਰਾਂ 'ਤੇ। ਮੀਂਹ ਤੋਂ ਬਾਅਦ ਆਹ ਦੇਖ ਲਓ, ਆਹ ਹਾਲ ਹੋ ਗਿਆ। ਤੇ ਆਹ ਦੇਖੋ, ਸੜਕਾਂ ਵੀ ਭਰੀਆਂ ਪਈਆਂ ਨੇ। ਆਹ ਦੇਖੋ ਜੀ ਸਾਰੇ ਜਾਣੇ, ਆਹ ਦੇਖੋ ਸੜਕਾਂ ਦਾ ਹਾਲ ਲੁਧਿਆਣੇ, ਸੜਕਾਂ ਭਰੀਆਂ ਪਈਆਂ ਜੀ, ਪੈਰ ਧਰਨ ਨੂੰ ਹੈ ਨਹੀਂ ਕੁਛ। 5-5, 10-10 ਫੁੱਟ ਪਾਣੀ ਆਇਆ ਹੋਇਆ। ਦੇਖ ਲਓ ਕਿੰਨਾ ਕਿੰਨਾ ਪਾਣੀ ਖੜ੍ਹਾ ਵਾ, ਪੈਰ ਧਰਨ ਨੂੰ ਜਗ੍ਹਾ ਵੀ ਨਹੀਂ ਹੈਗੀ। ਕੀ ਕਰੀਏ ਜੀ? ਬਾਕੀ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ, ਵਾਹਿਗੁਰੂ ਕਿਰਪਾ ਕਰਨਗੇ ਪੰਜਾਬ 'ਤੇ। ਸੜਕਾਂ ਦੇ ਹਾਲ ਦੇਖ ਲਓ ਜੀ, ਫੁੱਲ ਆ ਜਮਾਂ ਹੀ ਪਾਣੀ। ਦੇਖ ਲਓ, ਇਹ ਵੀਡੀਓ ਬਣਾਈ ਸੀਗੀ ਤੇ ਐਨ ਫੁੱਲ ਸੀਗੀ ਤੇ ਗੱਡੀਆਂ ਵੀ ਅੱਧੀਆਂ ਅੱਧੀਆਂ ਡੁੱਬ ਰਹੀਆਂ ਸੀਗੀਆਂ। ਦੇਖੋ ਲੁਧਿਆਣੇ ਦੇ ਹਾਲ, ਮੀਂਹ ਤੋਂ ਬਾਅਦ ਆਹ ਹਾਲ ਹੁੰਦਾ ਜੀ। ਵਾਹਿਗੁਰੂ ਕਰੇ, ਮਿਹਰ ਭਰਿਆ ਹੱਥ ਰੱਖੇ ਸਾਰੇ ਪਰਿਵਾਰ 'ਤੇ। ਆਹ ਦੇਖ ਲਓ ਜੀ, ਸਾਰੇ ਪਾਣੀ ਓ ਪਾਣੀ, ਗਲੀਆਂ 'ਚ ਪਾਣੀ। ਇਸ ਤੋਂ ਬਾਅਦ ਆਹ ਸਮੁੰਦਰ ਦੇਖ ਲਓ, ਨਹਿਰ ਪਾਣੀ ਓ ਪਾਣੀ ਫੁੱਲ ਜੀ। ਵਾਹਿਗੁਰੂ ਕਿਰਪਾ ਕਰੇ ਸਾਰਿਆਂ 'ਤੇ। ਐਂਡ 'ਤੇ ਆਪਾਂ ਨੰਬਰ ਪਾਇਆ ਹੋਇਆ ਕੰਟਰੋਲ ਰੂਮ। ਆਪਾਂ ਪੰਜਾਬ ਨੂੰ ਦੁਬਾਰਾ ਖੜ੍ਹਾ ਕਰੀਏ, ਵਾਹਿਗੁਰੂ ਮਿਹਰ ਕਰੇ। ਅਰਦਾਸ ਕਰਨਾ ਸਾਰੇ ਜਾਣੇ ਰਲ ਕੇ। ਵਾਹਿਗੁਰੂ ਜੀ।